ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਨੂੰ ਦਿਖਾਉਂਗੀ ਬਹੁਤ ਹੀ ਸੋਹਣੇ hand work ਦੇ ਪਾਰਟੀ ਵੀਅਰ ਸੂਟ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਿਲਕੁਲ ਵਾਜਬ ਰੇਟ ਤੇ ਰੈਡੀ ਕਰਵਾ ਸਕਦੇ ਹੋ। ਬਾਕੀ ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਬਸਕ੍ਰਾਈਬ ਕਰਨ ਤੋਂ ਬਾਅਦ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਵੀ ਭੇਜ ਦਿਆ ਕਰੋ, ਤਾਂ ਜੋ ਲੱਕੀ ਡਰਾਅ ਦੇ ਵਿੱਚ ਤੁਹਾਡਾ ਨਾਮ ਹੈ ਜਿਹੜਾ ਸ਼ਾਮਲ ਹੋ ਸਕੇ। ਬਾਕੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਅੱਗੇ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਸੋਹਣਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਜਿਹੜੇ ਮੇਰੀ ਵੀਡੀਓ ਨੂੰ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਫਿਰ ਆਪਾਂ ਦਿਖਾਈਏ ਤੁਹਾਨੂੰ ਸੋਹਣੇ ਸੋਹਣੇ ਸੂਟ। ਵੀਡੀਓ ਦਾ ਅਗਲਾ ਸੂਟ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਔਰਗੈਂਜਾ ਜੀ, ਜੈਪੁਰੀ ਡਿਜ਼ਾਈਨ ਦੇ ਵਿੱਚ। ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਹੈ, ਬਿਲਕੁਲ ਮੁਲਾਇਮ। ਇਹ ਨਹੀਂ ਹੈ ਵੀ ਜਿਹੜਾ ਔਰਗੈਂਜਾ ਥੋੜ੍ਹਾ ਖੜਾ ਜਾਂ ਆਕੜਿਆ ਜਿਹਾ, ਉਸ ਤਰ੍ਹਾਂ ਦਾ ਨਹੀਂ ਹੈ, ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਕੰਮ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਹੀ ਜ਼ਿਆਦਾ ਸੋਹਣਾ ਗਲੇ ਤੇ ਵਰਕ ਹੋਇਆ, ਕਲੀਆਂ ਤੇ ਵਰਕ ਹੋਇਆ ਤੇ ਇਸੇ ਤਰ੍ਹਾਂ ਹੀ ਵਰਕ ਹੈ ਜਿਹੜਾ ਬਾਜੂ ਤੇ ਹੋਇਆ। ਨਾਲ ਇਸ ਤਰ੍ਹਾਂ ਦੇ ਡਿਜ਼ਾਈਨ ਦੀ ਹੈਗੀ ਇਹਦੇ ਬਾਟਮ, ਗ੍ਰੇ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਨਾਲ ਆਪਾਂ ਇਸ ਤਰ੍ਹਾਂ ਬਾਟਮ ਤੇ ਕੰਮ ਕਰਾਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਜਿਵੇਂ ਕਸਟਮਰ ਨੇ ਹਲਕਾ ਲਾਈਕ ਕਰਦੇ ਆ, ਹਲਕਾ ਜਿਹਾ ਕੰਮ ਕਰਵਾਇਆ, ਤੁਸੀਂ ਹੈਵੀ ਕੰਮ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਇੱਕ ਸਾਡੇ ਕੋਲੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਪਿਆ ਜੀ, ਇਹ ਤੁਸੀਂ ਰੈਡੀ ਕਰਵਾ ਸਕਦੇ ਹੋ। ਰਸਟ ਸ਼ੇਡ ਬਹੁਤ ਜ਼ਿਆਦਾ ਸੋਹਣਾ, ਫੀਲ ਤੁਸੀਂ ਕਰ ਸਕਦੇ ਹੋ, ਬਿਲਕੁਲ ਸੌਫਟ ਔਰਗੈਂਜਾ, ਬਹੁਤ ਹੀ ਜ਼ਿਆਦਾ ਸੋਹਣਾ। ਬਿਲਕੁਲ ਵੀ ਜਦੋਂ ਟਾਫਟਾ ਲੱਗ ਕੇ ਰੈਡੀ ਹੋ ਗਿਆ, ਤੁਹਾਨੂੰ ਇੱਦਾਂ ਨਹੀਂ ਲੱਗਣਾ ਵੀ ਇਹਦੀ ਫਿਟਿੰਗ ਨਹੀਂ ਸਹੀ ਆਉਂਦੀ ਜਾਂ ਮੋਟੇ ਲੱਗਦੇ ਆ। ਬਹੁਤ ਜ਼ਿਆਦਾ ਸੋਹਣਾ ਸਟਾਫ ਆ। ਤੇ ਨਾਲ ਇਹਦੇ ਵੀ ਇਸ ਪ੍ਰਿੰਟ ਦੀ ਹੈਗੀ ਬਾਟਮ। ਤੁਸੀਂ ਇਹਦੇ ਤੇ hand work, machine work, ਆਰੀ ਵਰਕ, ਕਿਸੇ ਤਰ੍ਹਾਂ ਦਾ ਵੀ ਵਰਕ ਸਾਡੇ ਤੋਂ ਆਰਡਰ ਤੇ ਕਰਵਾ ਸਕਦੇ ਹੋ। ਇਹ ਕਲਰ ਹੀ ਹੈ ਹੁਣ ਸਾਡੇ ਕੋਲ ਇੱਕ ਰਸਟ, ਸਿੰਗਲ ਪੀਸ ਹੀ ਰਹਿ ਗਿਆ। ਤਾਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਤੁਸੀਂ ਰੈਡੀ ਕਰਵਾਉਣ ਦੇ ਲਈ ਬਿਲਕੁਲ ਵਾਜਬ ਰੇਟ ਤੇ ਸਾਨੂੰ ਦਿੱਤੇ ਗਏ WhatsApp number ਤੇ ਕੰਟੈਕਟ ਕਰ ਸਕਦੇ ਹੋ, ਡਿਟੇਲ 'ਚ ਦੱਸ ਸਕਦੇ ਹੋ ਜਾਂ ਸਾਡੇ ਤੇ ਵੀ ਦੱਸ ਛੱਡ ਸਕਦੇ ਹੋ ਜੀ ਆਪਦਾ ਬਜਟ ਦੱਸ ਕੇ ਵੀ ਅਸੀਂ ਇੰਨੇ ਕੁ ਪੈਸੇ ਲਾਉਣੇ ਆ। ਵੀਡੀਓ ਦਾ ਤੁਸੀਂ ਅਗਲਾ ਸੂਟ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ। ਪਹਿਲਾਂ ਤਾਂ ਇਹਦਾ ਕਲਰ ਹੈ ਜੀ ਬਹੁਤ ਹੀ ਪਿਆਰਾ। ਤੇ ਜੇ ਆਪਾਂ ਸਟੱਫ ਦੀ ਗੱਲ ਕਰੀਏ, ਸਟੱਫ ਬਹੁਤ ਜ਼ਿਆਦਾ ਸੋਹਣਾ ਸਾਟਨ ਔਰਗੈਂਜਾ ਰਹੇਗਾ ਜੀ, ਬਿਲਕੁਲ ਨਿਊ ਸਟੱਫ ਹੈ, ਲੇਟੈਸਟ ਕਹਿ ਸਕਦੇ ਹਾਂ ਆਪਾਂ। ਤੇ ਡਾਈਏਬਲ ਸਟੱਫ ਹੈ ਜੀ, ਆਪਾਂ ਵਾਈਟ ਲੈ ਕੇ ਡਾਈ ਕਰਾਇਆ ਤੇ ਸਾਰਾ ਹੈਂਡ ਦਾ ਕੰਮ ਹੋਇਆ ਹੈ, ਬਹੁਤ ਹੀ ਹੈਵੀ ਘੇਰਾ ਦੇਖ ਸਕਦੇ ਹੋ ਤੁਸੀਂ। ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਮੋਤੀ ਦਾ ਜਿਹੜਾ ਹੈਗਾ ਡਿਜ਼ਾਈਨ ਕੀਤਾ ਹੋਇਆ।
ਨਾਲ ਇਹ ਕੰਮ ਰਹੇਗਾ ਜੀ ਇੱਥੇ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਹੈਵੀ ਬਾਜੂ ਤੇ ਨਾਲ ਹੀ ਇਸੇ ਤਰ੍ਹਾਂ ਦਾ ਵਰਕ ਹੈ ਜਿਹੜਾ ਰਹੇਗਾ ਬਾਟਮ ਤੇ। ਬਾਜੂ ਤੇ ਬਾਟਮ ਤੇ ਸੇਮ ਵਰਕ ਰਹੇਗਾ। ਪੂਰਾ ਹੈਵੀ ਲੁੱਕ ਦਾ ਸੂਟ ਹੈ ਜਿਹੜਾ ਆਪਣਾ ਰੈਡੀ ਹੁੰਦਾ ਇਹ ਪਾਰਟੀ ਵੀਅਰ। ਤੁਸੀਂ ਕਿਸੇ ਵੀ ਕਲਰ ਤੇ ਇਹ ਵਾਲਾ ਕੰਮ ਹੈ ਜਿਹੜਾ, ਜੇ ਹੈਵੀ ਸੂਟ ਪਾਉਣਾ ਤਾਂ ਤਿਆਰ ਕਰਾ ਸਕਦੇ ਹੋ। ਆਪਾਂ ਇਹਦਾ ਦੁਪੱਟਾ ਵੀ ਰੈਡੀ ਕਰਾਇਆ, ਉਹ ਫਿਨਿਸ਼ਿੰਗ ਲਈ ਗਿਆ ਹੋਇਆ, ਜਦੋਂ ਰੈਡੀ ਹੋ ਕੇ ਆ ਗਿਆ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਹੈਵੀ ਲੁੱਕ ਦਾ ਇਹਦਾ ਦੁਪੱਟਾ ਰੈਡੀ ਹੋਇਆ। ਇਸ ਤਰ੍ਹਾਂ ਸੋਹਣੇ ਸੋਹਣੇ ਸੂਟ ਆ ਜਿਹੜੇ ਰੈਡੀ ਕਰਵਾਉਣ ਦੇ ਲਈ ਤੁਸੀਂ ਸਾਡੇ ਨਾਲ ਕੰਟੈਕਟ ਹੈ ਜਿਹੜਾ WhatsApp number ਤੇ ਕਰ ਸਕਦੇ ਹੋ ਜੀ। ਬਿਲਕੁਲ ਵਾਜਬ ਰੇਟ ਤੇ ਭੈਣਾਂ ਨੂੰ ਅਸੀਂ ਵਾਰ-ਵਾਰ ਕਹਿੰਦੇ ਆ ਕਿ ਤੁਸੀਂ ਬਾਕੀ ਵੀ ਕਨਫਰਮ ਕਰਕੇ ਹੀ ਸਾਨੂੰ ਆਰਡਰ ਕਰ ਸਕਦੇ ਹੋ। ਹਾਂਜੀ, ਵੀਡੀਓ ਦੇ ਲਾਸਟ ਤੇ ਦਿਖਾ ਰਹੇ ਹਾਂ ਤੁਹਾਨੂੰ ਨੈਚੁਰਲ ਕਰੇਪ ਦੇ ਵਿੱਚ ਬਲੈਕ ਕਲਰ ਰਹੇਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਘੇਰ ਦਾ ਕੰਮ ਹੋਇਆ, ਸਾਰਾ ਹੈਂਡ 'ਚ ਰਹੇਗਾ ਕੰਮ, ਪੈਚ ਲੱਗ ਕੇ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਜੀ। ਸਾਰੇ ਜਿਹੜੇ ਹੈ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਦਿੱਤੀ ਗਈ ਹੈ ਤੇ ਨਾਲ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਗਲੇ ਦਾ ਕੰਮ। ਫਿਨਿਸ਼ਿੰਗ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਮ ਹੈ ਇਹਦਾ ਹੋਇਆ ਜੀ ਤੇ ਨਾਲ ਇਸੇ ਤਰ੍ਹਾਂ ਦਾ ਕੰਮ ਹੈ ਜਿਹੜਾ ਬਾਜੂ ਤੇ ਆਇਆ ਆਏਗਾ। ਹੈਵੀ ਲੁੱਕ ਦੀਆਂ ਬਾਜੂ ਰੈਡੀ ਹੋਈਆਂ। ਫਿਨਿਸ਼ਿੰਗ ਦੇਖੋ ਤੁਸੀਂ ਕੰਮ ਦੀ। ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਬਾਕੀ ਜਦੋਂ ਨਾਲ ਦੁਪੱਟਾ ਰੈਡੀ ਹੋ ਜਾਂਦਾ, ਲੇਸਿਸ ਵਗੈਰਾ ਲੱਗ ਕੇ, ਤਾਂ ਸੂਟ ਹੈ ਜਿਹੜਾ ਜਦੋਂ ਸਟਿਚ ਹੋ ਜਾਂਦਾ ਵੀਅਰ ਕੀਤਾ ਬਹੁਤ ਜ਼ਿਆਦਾ ਸੋਹਣਾ ਲੱਗਦਾ। ਬਾਕੀ ਤੁਸੀਂ ਆਪਦਾ ਬਜਟ ਦੱਸ ਕੇ ਵੀ ਸਾਨੂੰ ਹੈਂਡ ਵਰਕ ਦੇ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋ, ਸਾਡੇ ਤੇ ਵੀ ਛੱਡ ਸਕਦੇ ਹੋ। ਬਾਹਰਲੀਆਂ ਭੈਣਾਂ ਆਪਦੀ ਪਿੱਕ ਭੇਜ ਕੇ ਵੀ ਸਾਡੇ ਤੋਂ ਜਿਹੜੇ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਜੀ। ਬਾਕੀ ਹੁਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।